ਰੁਪਿੰਦਰ ਕੌਰ ਪੂਰੇ ਪੰਜਾਬ ਦੇ ਵਿੱਚ ਇੱਕ ਅਜਿਹੇ ਕੰਮ ਕਰਕੇ ਮਸ਼ਹੂਰ ਹੋ ਗਈ, ਸੁੱਖਣ ਵਾਲੇ ਦੀ ਇਹ ਕੁੜੀ, ਜਿਹਨੇ ਅਜਿਹਾ ਕੰਮ ਕਰਤਾ ਜਿਹਨੇ ਲਾਹਨਤਾਂ ਹੀ ਖੱਟੀਆਂ। ਜਿੱਥੇ ਮਾਂ-ਬਾਪ ਆਪਦੇ ਬੱਚਿਆਂ ਖਾਤਰ ਉਹਨਾਂ ਨੂੰ ਤੱਤੀ ਵਾ ਨਾ ਲੱਗੇ, ਉਹਨਾਂ ਦੇ ਉੱਤੇ ਕੋਈ ਆਂਚ ਨਾ ਆਵੇ, ਆਪਣਾ ਸਭ ਕੁਝ ਕੁਰਬਾਨ ਕਰਨ ਨੂੰ ਜਾਂਦੇ ਆ, ਉੱਥੇ ਹੀ ਜੇਕਰ ਮਾਂ-ਬਾਪ ਸਰਬਜਨਕ ਥਾਵਾਂ ਦੇ ਉੱਤੇ ਧੀ ਪੁੱਤ ਦੇ ਉੱਤੇ ਹੱਥ ਚੱਕ ਲੈਣ, ਉਹ ਵੀ ਜਵਾਨ ਧੀ ਦੇ ਉੱਤੇ, ਤੇ ਤੁਸੀਂ ਸਮਝੋ ਕਿ ਉਹਨਾਂ ਦਾ ਦਿਲ ਕਿੰਨਾ ਦੁਖੀ ਹੋਇਆ ਹੋਊਗਾ, ਉਹਨਾਂ ਨੂੰ ਕਿੰਨੀ ਨਮੋਸ਼ੀ ਝੱਲਣੀ ਪਈ ਹੋਊਗੀ, ਉਹਨਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੋਊਗੀ। ਹਰ ਇੱਕ ਭਾਵੇਂ ਧੀਆਂ ਵਿਆਹੀਆਂ ਜਾਣ, ਸਾਰੇ ਧੀਆਂ ਵਾਲੇ ਆ, ਸਾਰੇ ਜਿਹੜੇ ਪਰਿਵਾਰਾਂ ਵਾਲੇ ਬੰਦੇ ਉਹ ਜਾਣਦੇ ਆ ਇਹ ਗੱਲ ਕਿ ਜੇਕਰ ਪੇਕਿਆਂ ਤੋਂ ਜਦੋਂ ਸਹੁਰਿਆਂ ਘਰ ਧੀ ਜਾਂਦੀ ਆ ਤੇ ਉਹਨੂੰ ਆਂਚ ਆ ਜੇ ਕੋਈ, ਤੇ ਮਾਪੇ ਉੱਥੇ ਆਪਦਾ ਆਪ ਮਰਨ ਤਿੱਕਰ ਜਾਂਦੇ ਆ। ਪਰ ਇਸ ਕੁੜੀ ਨੇ, ਰੁਪਿੰਦਰ ਕੌਰ ਨੇ, ਜਿਹਨੂੰ ਆਪਣਾ ਤਨ ਮਨ ਧਨ ਦੇ ਨਾਲ ਪਹਿਲਾਂ ਉਹਨੂੰ ਪੜ੍ਹਾਇਆ, ਫਿਰ ਕੈਨੇਡਾ ਵਰਗੇ ਦੇਸ਼ ਦੇ ਵਿੱਚ ਉਹਨੂੰ ਪੜ੍ਹਨ ਲਈ ਭੇਜਿਆ ਤਾਂ ਕਿ ਉਹ ਆਪਣੀ ਜ਼ਿੰਦਗੀ ਸਵਾਰ ਸਕੇ, ਪਰ ਉਹਨੇ ਉੱਥੇ ਜਾ ਕੇ ਪੜ੍ਹਨਾ ਤਾਂ ਕੀ ਸੀ, ਲਿਖਣਾ ਤਾਂ ਕੀ ਸੀ, ਜਿਹੜੇ ਮਾਂ ਪਿਓ ਨੇ ਪਹਿਲਾਂ ਸੰਸਕਾਰ ਦਿੱਤੇ ਸੀ, ਉਹ ਵੀ ਉੱਥੇ ਭੁੱਲ ਬੈਠੀ। ਅਜਿਹੀ ਉਹਨੂੰ ਉਹਦੇ ਦਿਮਾਗ ਦੇ ਉੱਤੇ ਇਸ਼ਕ ਭਾਰੂ ਹੋਇਆ ਕਿ ਉਹਨੇ ਜਿੱਥੇ ਆਪਣੇ ਆਪ ਦੀ ਇੱਜ਼ਤ ਗਵਾਈ, ਉੱਥੇ ਹੀ ਆਪਦੇ ਮਾਂ ਪਿਓ ਨੂੰ ਵੀ ਕਲੰਕਿਤ ਕਰ ਦਿੱਤਾ। ਅਕਸਰ ਆਖਦੇ ਆ ਕਿ ਮਾਪੇ ਧੀਆਂ ਜੰਮਣ ਤੋਂ ਪਹਿਲਾਂ ਕਿਉਂ ਮਾਰਦੇ ਆ? ਫਿਰ ਜਦੋਂ ਮਾਂ ਪਿਓ ਹੱਥ ਚੱਕਦਾ ਤੇ ਉਹਨਾਂ ਤੇ ਕੀ ਬੀਤਦੀ ਆਪਾਂ ਸਮਝਦੇ ਆ। ਇਹ ਰੁਪਿੰਦਰ ਕੌਰ ਜਿਹਨੂੰ ਪੁਲਿਸ ਨੇ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਉਹਦੀ ਬਣਦੀ ਸਜ਼ਾ ਉਹ ਦਿੱਤੀ, ਤੇ ਉਸ ਤੋਂ ਬਾਅਦ ਪਰਿਵਾਰ ਨੇ ਪਹਿਲਾਂ ਹੀ ਕਹਿਤਾ ਸੀ ਕਿ ਅਸੀਂ ਤਾਂ ਭਾਈ ਇਹਦੇ ਪਿੱਛੇ ਨਹੀਂ ਜਾਣਾ, ਸਾਡਾ ਸਾਧ ਜਵਾਈ ਸੀ ਜਿਹੜਾ ਮਾਰਤਾ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨੇ ਆ ਕਿ ਕਿੰਨਾ ਜਿਹੜਾ ਸਹੁਰਾ ਪਰਿਵਾਰ ਸੀ ਇਹ ਰੁਪਿੰਦਰ ਕੌਰ ਦਾ, ਉਹਨਾਂ ਦੀਆਂ ਤੁਸੀਂ ਗੱਲਾਂ ਸੁਣ ਲਈਆਂ ਹੋਣੀਆਂ, ਕਿਸੇ ਤੋਂ ਗੁੱਝੀਆਂ ਨਹੀਂ ਰਹੀਆਂ। ਪਰ ਤੁਹਾਨੂੰ ਇੱਕ ਚੀਜ਼ ਜਿਹੜੀ ਵਿਚਲੀ ਦੱਸਦੇ ਆ, ਆਮ ਤੌਰ ਤੇ ਜੇਕਰ ਅਜਿਹਾ ਕੋਈ ਲਫੜਾ ਹੋ ਜਾਂਦਾ ਦੋਵਾਂ ਪਰਿਵਾਰਾਂ ਦੇ ਵਿੱਚ, ਤੇ ਅਗਲਾ ਕਹਿੰਦਾ ਕਿ ਹੁਣ ਸੂਤ ਆਏ ਆ, ਇਹਨਾਂ ਦਾ ਸਾਰਾ ਪਰਿਵਾਰ ਬੰਨ੍ਹੋ, ਸਾਰਾ ਪਰਿਵਾਰ ਕੇਸ ਦੇ ਵਿੱਚ ਸਾਜ਼ਿਸ਼ ਕਰਤਾ, ਸਾਰੇ ਇਹ ਇਨਵੋਲਵਡ ਆ, ਇਹਨਾਂ ਨੂੰ ਬੰਨ੍ਹੋ। ਪਰ ਉਸ ਪਰਿਵਾਰ ਗੁਰਵਿੰਦਰ ਸਿੰਘ ਸੰਧੂ ਦੇ ਪਿਤਾ ਨੇ ਇੱਕ ਵਾਰ ਵੀ ਉਹਨੇ ਇਹ ਗੱਲ ਜ਼ਰੂਰ ਆਖੀ ਕਿ ਜਿਹੜਾ ਦੋਸ਼ੀ ਆ ਉਹ ਬਖਸ਼ਿਆ ਨਾ ਜਾਵੇ ਤੇ ਕੋਈ ਨਜਾਇਜ਼, ਮੇਰਾ ਕਿਸੇ ਨਾਲ ਕੋਈ ਲਾਗ ਡਾਟ ਨਹੀਂ, ਕੋਈ ਨਜਾਇਜ਼ ਨਾ ਇਸ ਕੇਸ ਦੇ ਵਿੱਚ ਫਸ ਜੇ, ਮੇਰਾ ਤਾਂ ਘਰ ਉੱਜੜ ਗਿਆ। ਤੁਸੀਂ ਵੇਖੋ ਉਸ ਬੰਦੇ ਦਾ ਕਿੱਡਾ ਦਿਲ ਹੋਊਗਾ। ਕੁੜੀ ਦੇ ਪਰਿਵਾਰ ਤੇ ਉਹਨਾਂ ਨੇ ਕਿਸੇ ਦਾ ਕੋਈ ਨਾਂ ਨਹੀਂ ਲਿਆ, ਪਰ ਕੁੜੀ ਦਾ ਪਰਿਵਾਰ ਆਪ ਇੰਨਾ ਸ਼ਰਮਸਾਰ ਹੋਇਆ। ਇਸ ਘਟਨਾ ਤੋਂ ਬਾਅਦ ਉਹਨਾਂ ਨੇ ਪਹਿਲਾਂ ਕਿਹਾ ਕਿ ਸਾਡੇ ਵੱਲੋਂ ਇਹ ਅੱਜ ਤੋਂ ਹੀ ਜਿਹੜੀ ਇਹ ਮਰ ਗਈ ਆ, ਅਸੀਂ ਇਹਦੇ ਤੋਂ ਮਰ ਗਏ ਆ। ਹੁਣ ਉਹਨਾਂ ਨੇ ਅੱਗੇ ਇਹ ਗੱਲ ਆਖੀ ਕਿ ਸਾਡਾ ਜਿਹੜਾ ਰਿਸ਼ਤਾ ਸੀ ਉਹ ਗੁਰਵਿੰਦਰ ਸਿੰਘ ਨਾਲ ਸੀ, ਸਾਡਾ ਜਵਾਈ ਸਹੀ ਸੀ ਤੇ ਇਹ ਜਿਹੜੀ ਸਾਡੀ ਕੁੜੀ ਆ ਇਹਦੇ ਹੀ ਜਿਹੜੇ ਲੱਛਣ ਮਾੜੇ ਸੀ, ਅਸੀਂ ਆਪਦੇ ਜਵਾਈ ਦੇ ਨਾਲ ਆ, ਨਾ ਕਿ ਇਹਦੇ ਨਾਲ ਆ। ਕਿਉਂਕਿ ਜਿਹੜੀ ਗੱਲ ਨਿਕਲ ਕੇ ਇੱਕ ਸਾਹਮਣੇ ਆਈ ਆ, ਜਿਹੜਾ ਬੱਲੂਆਣੇ ਵਾਲਾ ਹਰਕਮਲ ਆ, ਉਹਦੇ ਤੇ ਪ੍ਰੈਸ਼ਰ ਘਰਦਿਆਂ ਤੇ ਵੀ ਇਸ ਨੇ ਪਾਇਆ ਸੀ ਕਿ ਮੇਰਾ ਵਿਆਹ ਉਸ ਮੁੰਡੇ ਨਾਲ ਕਰ ਦਿਓ, ਬੱਲੂਆਣੇ ਵਾਲੇ ਨਾਲ। ਪਰ ਜਦੋਂ ਪਰਿਵਾਰ ਨੇ ਉਸ ਜੇ ਬੱਲੂਆਣੇ ਵਾਲੇ ਹਰਕਮਲ ਦੇ ਬਾਰੇ ਪੁੱਛ ਪੜਤਾਲ ਕੀਤੀ, ਉਹਨਾਂ ਦੇ ਬਾਰੇ ਜਾਣਿਆ ਤੇ ਉਸ ਦਾ ਪਿਤਾ ਦਾ ਮੈਡੀਕਲ ਸਟੋਰ ਆ, ਜਿਹੜਾ ਨਾਮ ਦਾ ਤਾਂ ਮੈਡੀਕਲ ਜਿਹੜੀਆਂ ਆਮ ਲੋਕਾਂ ਦੀਆਂ ਦਵਾਈਆਂ ਉਹ ਮਿਲਦੀਆਂ, ਪਰ ਵੇਚਦਾ ਉੱਥੇ ਨਸ਼ੇ ਦੀਆਂ ਗੋਲੀਆਂ, SR ਵਗੈਰਾ। ਤੇ ਪਿੰਡ ਦੀ ਪੰਚਾਇਤ ਨੇ ਉਹਨਾਂ ਨੇ ਆਖਿਆ ਕਿ ਅਸੀਂ ਦੋ ਵਾਰ ਲਿਖ ਕੇ ਦੇ ਚੁੱਕੇ ਆ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਵੇ। ਇਹਨੇ ਸਾਰੇ ਪਿੰਡ ਦੇ ਵਿੱਚ ਨੌਜਵਾਨਾਂ ਦੀ ਡੰਡ ਕੱਢਤੀ ਆ, ਪਰ ਪੁਲਿਸ ਦੇ ਨਾਲ ਇਹਦੀ ਗੱਠਮਿੱਠ ਆ, ਇਹਦੇ ਤੇ ਕਾਰਵਾਈ ਨਹੀਂ ਕੀਤੀ। ਤੇ ਜਿਹੜਾ ਮੁੰਡਾ ਸੀ ਹਰਕਮਲ, ਉਹ ਵੀ ਨਸ਼ੇ ਦਾ ਸੁਦਾਗਰ ਸੀ, ਪਾਣੀਪਤ ਤਿੱਕਰ ਉਸਦੇ ਲਿੰਕ ਸੀ, ਉੱਥੋਂ ਤਿੱਕਰ ਨਸ਼ੇ ਦਾ ਸਪਲਾਇਰ ਸੀ। ਹੁਣ ਜਦੋਂ ਪੁਲਿਸ ਉਸ ਨੂੰ ਰਿੜਕ ਰਹੀ ਆ ਤੇ ਬਹੁਤ ਗੱਲਾਂ ਸਾਹਮਣੇ ਆ ਰਹੀਆਂ। ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਨੇ ਆ, ਇਸ ਕਰਕੇ ਜਿਹੜਾ ਇਹ ਕੁੜੀ ਦਾ ਪਰਿਵਾਰ ਸੀ ਪੇਕਾ, ਉਹਨਾਂ ਨੇ ਆਖਿਆ ਕਿ ਅਸੀਂ ਅਜਿਹੇ ਪਰਿਵਾਰ ਦੇ ਨਾਲ ਰਿਸ਼ਤਾ ਨਹੀਂ ਜੋੜਨਾ, ਜੇਕਰ ਤੂੰ ਉਹਦੇ ਨਾਲ ਵਿਆਹ ਕਰਵਾਏਂਗੀ ਤੇ ਸਾਡੇ ਤੋਂ ਬਾਹਰ ਹੋ ਕੇ ਕਰਵਾਏਂਗੀ। ਸੋ ਉਦੋਂ ਇਹਨੇ ਮਾਂ ਪਿਓ ਦੀ ਸ਼ਰਮ ਦੇ ਮਾਰੀ ਨੇ ਚੁੱਪ ਰਹੀ ਤੇ ਇਹ ਭੋਲਾ ਭਾਲਾ ਗੁਰਵਿੰਦਰ ਮਾਂ ਪਿਓ ਨੇ ਇੱਥੇ ਤੋਰਤੀ ਕਿ ਵਿਆਹ ਤੋਂ ਬਾਅਦ ਸ਼ਾਇਦ ਇਹ ਸੁਧਰ ਜੂਗੀ, ਪਰ ਇਹਨੇ ਸੁਧਰਨਾ ਕੀ ਸੀ? ਇਹਨੇ ਜਿਹਨੂੰ ਵੰਸ਼ ਵਧਾਉਣ ਦੇ ਲਈ ਉਹ ਬੜੇ ਚਾਵਾਂ ਦੇ ਨਾਲ ਜੰਨ ਲਿਆ ਕੇ ਤੇ ਬੜਾ ਪਾਣੀ ਵਾਰ ਕੇ ਮਾਂ ਨੇ ਗੁਰਵਿੰਦਰ ਦੀ ਨੇ ਪੀਤਾ, ਕਿਉਂਕਿ ਕੱਲਾ ਕੱਲਾ ਉਹਨਾਂ ਦਾ ਪੁੱਤ ਸੀ, 20-25 ਕਿੱਲੇ ਪੈਲੀ ਆਉਂਦੀ ਸੀ, ਸੋਹਣਾ ਸੁਨੱਖਾ ਸੀ, ਗੁਰੂ ਦੀ ਦਿੱਤੀ ਦਸਤਾਰ ਸਿਰ ਤੇ ਬੰਨ੍ਹਦਾ ਸੀ ਤੇ ਉਹਨੇ ਜਦੋਂ ਵਿਆਹ ਕੇ ਲਿਜਾ, ਉਹਨਾਂ ਨੂੰ ਕੀ ਪਤਾ ਸੀ ਕਿ ਆਪਣੇ ਘਰ ਦਾ ਜਿਹੜਾ ਕਾਲ ਵਿਆਹ ਕੇ ਲਿਜਾ ਰਹੇ ਆ। ਇਹ ਉੱਥੇ ਜਾ ਕੇ ਵੀ ਨਹੀਂ ਟਿਕੀ ਤੇ ਆਪਦੇ ਆਸ਼ਕ ਦੇ ਨਾਲ ਗੱਲਬਾਤ ਜਾਰੀ ਰੱਖੀ। ਉਹਨੂੰ ਫਰੀਦਕੋਟ ਮਿਲਣ ਦੇ ਲਈ ਬੁਲਾਉਂਦੀ ਰਹੀ। ਆਪ ਬੱਲੂਆਣੇ ਗੱਡੀ ਚੱਕਦੀ ਸੀ, ਉਹਨੂੰ ਮਿਲਣ ਤੁਰ ਜਾਂਦੀ ਸੀ, ਪਰ ਇੱਥੇ ਆ ਕੇ ਤਾਂ ਇਹਨੇ ਅੱਤ ਹੀ ਕਰਾਤੀ। ਹੋ ਸਕਦਾ ਪਰਿਵਾਰ ਕਹਿੰਦਾ ਕਿ ਸਾਡੇ ਤੋਂ ਤਲਾਕ ਲੈ ਲੈਂਦੀ ਜੇਕਰ ਸਾਡਾ ਪੁੱਤ ਨਹੀਂ ਪਸੰਦ ਸੀ, ਪਰ ਇਹਨੇ ਉਹਨਾਂ ਦਾ ਚਿਰਾਗ ਹੀ ਬੁਝਾਤਾ।